ਪੰਚ, ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ, ਘਨੌਰ ਹਲਕੇ ਦੇ ਵਸਨੀਕ ਔਰ ਮੇਰੀ ਮਹਿਲਾ ਬੱਚੀਆਂ, ਮਾਤਾਵਾਂ, ਭੈਣਾਂ, ਜੋ ਅੱਜ ਤੁਸੀਂ ਆਏ ਹੋ ਔਰ ਸਟੇਜ ਦੇ ਉੱਤੇ ਸਾਰੇ ਸਨਮਾਨਿਤ ਮੰਚ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਸਪਾਲ ਸਿੰਘ ਗਗਰੌਲੀ ਜੀ, ਇੱਥੋਂ ਦੇ ਸਾਡੇ ਪ੍ਰਧਾਨ ਸਾਹਿਬ ਰਾਮ ਕੁਮਾਰ ਰਾਣਾ ਜੀ, ਕੁੰਦਨ ਲਾਲ ਜੀ, ਮੰਡਲ ਪ੍ਰਧਾਨ ਸ਼ੰਭੂ ਵਨ, ਮੇਰੇ ਘਰ ਦੇ ਸੁਰਿੰਦਰ ਸਿੰਘ ਘੁੰਮਣ ਜੀ, ਜਿਨ੍ਹਾਂ ਨੇ ਹਰ ਇਲੈਕਸ਼ਨ ਦੇ ਵਿੱਚ ਇੱਕ ਘਰ ਦੇ ਮੈਂਬਰ ਬਣ ਕੇ ਮੇਰਾ ਸਾਥ ਬਹੁਤ ਦਿੱਤਾ। ਸੂਬਾ ਸੇਲਵਾਲਾ, ਜੋ ਸਰਪੰਚ ਹੈਗੇ ਨੇ ਸੇਲਵਾਲੇ ਤੋਂ, ਸ਼ਤਰਾਣੇ ਹਲਕੇ 'ਚ, ਪਾਲਪੁਰ ਜੀ, ਜਿਹੜੇ ਬਹੁਤ ਸਾਰਿਆਂ ਦੇ ਸਾਥੀਆਂ ਨਾਲ ਆਏ ਨੇ। ਦੁੱਖ ਦੀ ਇਹ ਗੱਲ ਹੈ ਕਿ ਜਿਹੜਾ ਹਾਦਸਾ ਹੋਇਆ ਇਲੈਕਸ਼ਨਾਂ ਦੇ ਦੌਰਾਨ ਸੇਰੀ ਦੇ ਸਾਹਮਣੇ, ਜਿੱਥੇ ਕਿਸਾਨ ਇੱਕ ਹਾਰਟ ਅਟੈਕ ਨਾਲ ਗੁਜ਼ਰ ਗਏ, ਉਹਦੀ ਸਾਰੀ ਜੋ ਭੁਗਤਣਾ ਪਿਆ, ਉਹ ਹਰਪਾਲਪੁਰ ਜੀ ਨੂੰ ਭੁਗਤਣਾ ਪਿਆ। ਇਹਨਾਂ ਦੇ ਕੇਸ ਇਹਨਾਂ ਦੇ ਉੱਪਰ ਔਰ ਘਾਟਾ ਹੋਇਆ ਮੇਰਾ ਔਰ ਹਲਕੇ ਦਾ। ਪਰ ਇਹ ਗੱਲ ਪਿੱਛੇ ਲੋਕ ਸਭਾ ਚੋਣਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਮੇਰੇ ਸਾਥ ਦਿੱਤਾ, ਬੜਾ ਔਖਾ ਟਾਈਮ ਸੀ, ਸ਼ੰਭੂ ਦੇ ਉੱਤੇ ਹੀ ਅੰਦੋਲਨ ਚੱਲ ਰਿਹਾ ਸੀ, ਫਿਰ ਵੀ ਜਿਹੜੇ ਜਿਹੜੇ ਲੋਕ ਮੇਰੇ ਨਾਲ ਖੜ੍ਹੇ ਹੋਏ, ਮੈਂ ਉਹਨਾਂ ਦਾ ਧੰਨਵਾਦ ਕਰਨ ਆਈ। ਕਈ ਆਏ ਨੇ, ਕਈ ਨਹੀਂ ਆਏ, ਕਿਉਂਕਿ ਕਈ ਵਾਰੀ ਮੌਕੇ ਤੇ ਬੰਦੇ ਨੂੰ ਕੋਈ ਹੋਰ ਕੰਮ ਹੋ ਜਾਂਦਾ ਹੈ, ਪਰ ਸਾਰੇ ਜਿਹੜੇ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ।
ਅੱਜ ਇੱਥੇ ਕੋਈ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਕਿ ਮਤਲਬ ਬੀਜੇਪੀ ਵੱਲੋਂ ਕੋਈ?
ਦੇਖੋ, ਅੱਜ ਨਹੀਂ, ਪਹਿਲੇ ਤੋਂ ਚੱਲ ਰਹੀ ਹੈ ਮੁਹਿੰਮ। ਇਹ ਜਿਹੜੀ ਮੈਂਬਰਸ਼ਿਪ ਡਰਾਈਵ ਹੈ ਬੀਜੇਪੀ ਦੀ, ਉਹਦਾ ਫਿਰ ਇੱਕ ਵਾਰੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਸਪਾਲ ਗਗਰੌਲੀ ਜੀ ਨੇ ਸਾਰਿਆਂ ਨੂੰ ਸੰਬੋਧਨ ਕਰਦੇ ਹੋਏ ਦੱਸਿਆ ਇਹ ਮਹੀਨੇ ਦੇ ਅਖੀਰ ਤੱਕ ਚੱਲ ਰਹੀ ਹੈ ਕਿ ਵੱਧ ਤੋਂ ਵੱਧ ਤੁਸੀਂ ਬਣਾਓ ਔਰ ਇੱਕ ਬਹੁਤ ਵਧੀਆ ਮੌਕਾ ਹੈ ਕਿ ਅਸੀਂ ਲੋਕਾਂ ਨੂੰ ਮਿਲੀਏ, ਆਪਸਦਾਰੀ ਵਿੱਚ ਰਿਸ਼ਤੇ ਪੈਦਾ ਹੋਣ ਔਰ ਉਹ ਪਾਰਟੀ ਦੇ ਮੈਂਬਰ ਬਣਨ।
ਬਹੁਤ ਘੱਟ ਮਾਰਜਨ ਦੇ ਨਾਲ ਜਿਹੜੀ ਪਿਛਲੀ ਇਲੈਕਸ਼ਨ ਤੁਸੀਂ ਹਾਰੇ ਹੋ, ਉਹਦਾ ਕੀ ਰੀਜ਼ਨ ਇਹੋ ਜਿਹਾ ਰਹਿ ਗਿਆ ਜਿਹੜੀ ਬਹੁਤ ਘੱਟ ਮਾਰਜਨ ਨਾਲ ਹਾਰੇ ਤੁਸੀਂ, ਜਿੱਦੇ ਜਿੱਦੇ ਬਿਲਕੁਲ ਲਾਸਟ ਟਾਈਮ ਤੇ ਹਾਰ ਜਿਹੜੀ ਆਈ ਹੈ, ਕੀ ਕਾਰਨ ਕੀ ਸੀ?
ਦੇਖੋ, ਕਾਰਨ ਤਾਂ ਬੜੇ ਹੁੰਦੇ ਨੇ, ਪਰ ਮੇਰੇ ਖਿਆਲ 'ਚ ਮੁੱਖ ਕਾਰਨ ਜਿਹੜਾ ਅੰਦੋਲਨ ਸੀ ਔਰ ਵਿਰੋਧਤਾ ਸੀ ਪਿੰਡਾਂ ਦੇ ਵਿੱਚ, ਲੋਕ ਚਾਹੇ ਚਾਹੁੰਦੇ ਵੀ ਸੀ, ਪਰ ਉਹਨਾਂ ਨੇ ਜਿਹੜੇ ਉਹਨਾਂ ਦੇ ਆਪਣਾ ਭਾਈਚਾਰਾ ਸੀ, ਉਹ ਸਾਡੇ ਵੀ ਹੈਗੇ ਨੇ ਕਿਸਾਨ, ਉਹਨਾਂ ਦਾ ਸਾਥ ਦੇ ਕੇ ਉਹਨਾਂ ਦੀ ਜਿਹੜਾ ਉਹਨਾਂ ਨੇ ਸੱਦਾ ਦਿੱਤਾ ਸੀ ਕਿ ਬੀਜੇਪੀ ਨੂੰ ਨਹੀਂ ਵੋਟਾਂ ਪਾਣੀਆਂ, ਮੈਨੂੰ ਨਹੀਂ ਵੋਟਾਂ ਪਾਣੀਆਂ, ਉਹ ਸਭ ਤੋਂ ਮੇਨ ਕਾਰਨ ਸੀਗਾ।
ਵੀ ਆਉਣ ਵਾਲੀ ਸਰਪੰਚੀ, ਬਲਾਕ ਸਮਿਤੀ ਦਾ ਇਲੈਕਸ਼ਨ ਆ ਰਹੀ ਹੈ, ਉਹਦੇ ਵਾਸਤੇ ਤੁਸੀਂ ਇੱਥੇ ਮਤਲਬ ਕੈਂਡੀਡੇਟ ਜਿਹੜੇ ਆਪਣੇ ਖੜੇ ਕਰੋਗੇ ਇਸ ਇਲਾਕੇ ਸਾਰੇ ਚੁਣੋਗੇ?
ਦੇਖੋ, ਬਲਾਕ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਤਾਂ ਜ਼ਰੂਰ ਪਾਰਟੀ ਵੱਲੋਂ ਖੜੇ ਹੋਣਗੇ। ਸਰਪੰਚੀ ਦੇ ਵਿੱਚ ਹਰ ਵਕਤ ਖੁੱਲ੍ਹਾ ਹੁੰਦਾ, ਠੀਕ ਹੈ, ਪਾਰਟੀਆਂ ਸਪੋਰਟ ਕਰਦੀਆਂ ਨੇ, ਪਰ ਪਾਰਟੀ ਸਿੰਬਲ ਤੇ ਪਹਿਲੇ ਵੀ ਨਹੀਂ ਲੜੇ, ਹੁਣ ਤਾਂ ਇਹਨਾਂ ਨੇ ਪਤਾ ਨਹੀਂ ਕਿਸ ਕਾਰਨ ਤੋਂ ਇਹ ਬਿੱਲ ਪਾਸ ਕਰਤਾ ਹੈ, ਪਰ ਪਹਿਲੇ ਵੀ ਪਾਰਟੀ ਸਿੰਬਲ ਤੇ ਮੇਰੇ ਖਿਆਲ 'ਚ ਕੋਈ ਨਹੀਂ ਲੜਦਾ ਸੀ। ਹਾਂਜੀ।
ਅੱਜ ਕੱਲ੍ਹ ਬੜਾ ਹੀ ਮਤਲਬ ਮੁੱਦਾ ਭਖਿਆ ਰਾਹੁਲ ਗਾਂਧੀ ਜੀ ਵਾਲਾ, ਜਿਹੜਾ ਉਹਨੇ ਸਿੱਖਾਂ ਦੇ ਬਾਰੇ ਬਾਰੇ ਮਤਲਬ ਥੋੜ੍ਹੀ ਗਲਤ ਟਿੱਪਣੀ ਕੀਤੀ ਹੈ, ਉਹਦੇ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮੇਰੀ ਆਦਤ ਨਹੀਂ ਹੈ, ਨਾ ਮੈਂ ਇਸ ਗੱਲ ਦੇ ਵਿੱਚ ਬਲੀਵ ਕਰਦੀ ਹਾਂ ਕਿ ਕਿਸੇ ਮਜ਼ਹਬ, ਕਿਸੇ ਕਾਸਟ, ਕਿਸੇ ਦੀ ਰਿਲੀਜਨ ਦੇ ਉੱਤੇ, ਧਰਮ ਦੇ ਉੱਤੇ ਜਾਂ ਕਿਸੇ ਦੇ ਪਰਸਨਲ ਦੇ ਬਾਰੇ ਸਿਆਸੀ ਤੌਰ ਦੇ ਉੱਤੇ ਮੈਂ ਕੋਈ ਗੱਲ ਕਰਾਂ ਜਾਂ ਨਿੰਦਾ ਕਰਾਂ।
ਇੱਕ ਤੇਲੰਗਾਨਾ ਦੇ ਵਿੱਚ ਵਿਧਾਇਕ ਜਿਹੜੇ ਉਹਨਾਂ ਨੇ ਬਿੱਟੂ ਜੀ ਨੂੰ ਮਤਲਬ ਇੰਨੀ ਗਲਤ ਸ਼ਬਦ ਯੂਜ਼ ਕੀਤੀ ਆ ਵੀ ਗਲਾ ਵੱਢ ਕੇ ਲੈ ਕੇ ਆਏਗਾ, ਮੈਂ ਉਸਨੂੰ ਜ਼ਮੀਨ ਆਪਣੀ ਦੇ ਦਾਂਗਾ, ਹਨਾ? ਇਸ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ ਵੀ ਕਾਂਗਰਸ ਵੱਲੋਂ?
ਦੇਖੋ, ਇਹ ਮੇਰੇ ਖਿਆਲ 'ਚ ਸਾਨੂੰ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਹਰ ਇੱਕ ਪਾਰਟੀ ਨੂੰ ਲੋਕਾਂ ਦੀ ਭਲਾਈ ਦੀ, ਦੇਸ਼ ਦੀ ਭਲਾਈ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਅਸੀਂ ਇਹਨਾਂ ਗੱਲਾਂ 'ਚ ਉਲਝ ਕੇ।
ਰਾਜਪੁਰਾ ਪ੍ਰੋਜੈਕਟ ਦੀ ਸ਼ਲਾਘਾ ਕਰਦੇ। ਰਾਜਪੁਰਾ ਪ੍ਰੋਜੈਕਟ ਦੀ ਸ਼ਲਾਘਾ।
ਹਾਂ, ਉਹ ਤਾਂ
ਰਾਜਪੁਰਾ ਪ੍ਰੋਜੈਕਟ ਹੈ। ਇੱਕ ਜਿਹੜਾ ਸੈਂਟਰ ਵੱਲੋਂ ਪ੍ਰੋਜੈਕਟ ਜਿਹੜਾ ਚਾਲੂ ਹੋਣ ਲੱਗਿਆ, ਉਹਦੇ ਨਾਲ ਤੁਸੀਂ ਕੀ ਦੇਖਦੇ ਹੋ ਵੀ ਜਿਹੜਾ ਆਪਣਾ ਇਹ ਜ਼ਿਲ੍ਹਾ ਪਟਿਆਲਾ ਹੈਗਾ, ਇਹ ਕਿੰਨੇ ਕੁ ਲੈਵਲ ਉੱਠੇਗਾ ਉੱਪਰ ਜਾ ਕੇ?
ਇਹ ਤਾਂ ਬਹੁਤ ਲੈਵਲ ਉੱਠੇਗਾ। ਸਭ ਤੋਂ ਪਹਿਲੇ ਤਾਂ ਤੁਹਾਨੂੰ, ਤੁਸੀਂ ਤਾਂ ਨਾਲ ਹੀ ਰਹਿੰਦੇ ਹੋ, ਤੁਹਾਨੂੰ ਇਹ ਪਤਾ ਕਿ ਜ਼ਮੀਨਾਂ ਦਾ ਵੈਲਿਊ ਕਿੰਨਾ ਚਲਾ ਗਿਆ, ਨੌਕਰੀਆਂ ਕਿੰਨੀਆਂ ਹੋਣਗੀਆਂ ਇੱਕ ਇੱਕ ਪ੍ਰੋਜੈਕਟ ਦੇ ਨਾਲ। ਤੇ ਇਹਦੀਆਂ ਇਹਦੀ ਜਿਹੜੀ ਨੀਂਹ ਸੀ ਇਸ ਸੋਚ ਦੀ, ਉਹ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤੀ ਸੀ। ਪਹਿਲੇ ਚਮਾਰੂ ਦੇ ਵਿੱਚ ਕੀਤਾ, ਜਿੱਥੇ ਸਾਰੇ ਗੋਡਾਊਨ ਬਣ ਰਹੇ ਨੇ।
ਉਸ ਤੋਂ ਪਹਿਲੇ ਇੱਕ ਰਾਜਪੁਰੇ 'ਚ ਪਹਿਲੀ ਇੰਡਸਟਰੀਅਲ ਹੱਬ ਬਣਿਆ ਹੋਇਆ ਸੀ ਸ੍ਰੀ ਰਾਮ ਵਾਲਿਆਂ ਦਾ, ਔਰ ਇਸ ਦੇ ਨਾਲ ਹੋਰ ਜ਼ਿਆਦਾ ਕੰਮ ਵਧੂਗਾ। ਪਰ ਮੈਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਸ਼ਾਂਤੀ ਰਹੇ, ਕਿ ਜਿਹੜੇ ਇਨਵੈਸਟਰ ਨੇ ਉਹ ਪੰਜਾਬ 'ਚ ਆ ਕੇ ਇਨਵੈਸਟਮੈਂਟ ਕਰਨ, ਕਿ ਸਾਡੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਵਧੀਆ ਬਣੇ। ਅੱਜ ਕੱਲ੍ਹ ਦੇ ਵਿੱਚ ਲੋਕਾਂ ਨੂੰ ਥੋੜ੍ਹਾ ਜਿਹਾ ਡਰ ਹੈ ਕਿ ਇੱਥੇ ਆ ਕੇ ਸਾਡਾ ਪਤਾ ਨਹੀਂ ਕੰਮ ਚੱਲੂਗਾ, ਬਾਹਰ ਕਿਸ ਤਰ੍ਹਾਂ ਭੇਜਾਂਗੇ, ਕੀ ਕਰਾਂਗੇ।
ਇੱਕ ਮੈਂ ਲਾਸਟ ਕੁਐਸਚਨ ਆ ਵੀ ਜਿਹੜਾ ਸ਼ੰਭੂ ਬਾਰਡਰ ਪਿਛਲੇ ਕਾਫੀ ਸਮੇਂ ਤੋਂ ਬੰਦ ਹੋਇਆ ਹੈ ਨਾ, ਇਸ ਨੂੰ ਖੁਲ੍ਹਵਾਉਣ ਵਾਸਤੇ ਵੀ ਕੋਈ ਯਤਨ ਕੀਤੇ ਜਾ ਰਹੇ ਨੇ? ਕਿਉਂਕਿ ਹਾਲੇ ਨਾ ਤਾਂ ਸਰਕਾਰ ਮੰਗਾਂ ਮੰਗ ਰਹੀ ਹੈ, ਮੰਨ ਰਹੀ ਹੈ, ਤੇ ਨਾ ਹੀ ਕਿਸਾਨ ਪਿੱਛੇ ਹਟਣ ਦੀ ਮਤਲਬ ਕੋਈ ਹੈਗੇ ਨੇ। ਉਸ ਨੂੰ ਤੁਸੀਂ ਕਿਸ ਤਰ੍ਹਾਂ ਉੱਪਰ ਚਾਹੋਗੇ ਕੇਂਦਰ ਸਰਕਾਰ ਤੋਂ?
ਦੇਖੋ, ਇਹ ਤਾਂ ਸਰਕਾਰ ਔਰ ਕਿਸਾਨਾਂ ਦੇ ਵਿੱਚ ਹੀ ਨਿਬੜੂਗਾ। ਅੱਜ ਨਿਬੜਿਆ ਜਾਂ ਅੱਗੇ ਨੂੰ ਨਿਬੜੇ, ਕਿਸੇ ਨਾ ਕਿਸੇ ਦਿਨ ਤਾਂ ਇਹ ਨਿਬੜੂਗਾ।
ਕੀ ਤੁਸੀਂ ਬੀਜੇਪੀ ਦੇ ਬੀਜੇਪੀ ਦੇ ਤੁਸੀਂ ਇੱਥੇ ਇੱਕ ਮਤਲਬ ਜ਼ਿਲ੍ਹਾ ਪਟਿਆਲੇ ਦੇ ਨੁਮਾਇੰਦੇ ਹੋਣ ਦੇ ਖਾਤਰ ਤੁਸੀਂ ਸੈਂਟਰ ਤੱਕ ਆਉਣ ਦੀ ਪੰਜਾਬ ਨੂੰ ਕਿਉਂ ਬਚਾਓਗੇ ਬਾਅਦ ਵਿੱਚ?
ਦੇਖੋ, ਮੈਂ ਤਾਂ ਹਰ ਵਕਤ ਜੋ ਪੰਜਾਬ ਦੇ ਹੱਕ ਦੀ ਗੱਲ ਹੈ ਉਹ ਕੀਤੀ ਹੈ ਪਾਰਲੀਮੈਂਟ 'ਚ, ਚਾਹੇ ਕਿਸੇ ਪਾਰਟੀ 'ਚ ਹੋਵਾਂ। ਔਰ ਅੱਜ ਵੀ ਮੇਰੀ ਖੁਆਇਸ਼ ਇਹ ਹੈ ਕਿ ਇਹ ਅੰਦੋਲਨ ਨਿਬੜੇ, ਦੋਨੋਂ ਪਾਸਿਆਂ ਨੂੰ ਬੈਠ ਕੇ ਇੱਕ ਦੂਜੇ ਨੂੰ ਅੱਛੀ ਤਰ੍ਹਾਂ ਸਮਝ ਕੇ ਇਸ ਦੇ ਉੱਤੇ ਇਹ ਗੱਲ ਮੁਕਾਉਣ।
Thank you.